Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੀਆਂ ਮਾਤਾਵਾਂ, ਬੱਚੇ, ਛੋਟੇ ਵੀਰ, ਬਾਪੂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਕਮੈਂਟ, ਲਾਈਕ ਵੀ ਜ਼ਰੂਰ ਕਰਿਓ। ਅਤੇ ਆਪਾਂ ਨੂੰ ਸਾਰਿਆਂ ਨੂੰ ਆਪਣੀ ਕਮਿਊਨਿਟੀ ਦੀ, ਸਿੱਖਾਂ ਦੀ ਖਾਸ ਕਰਕੇ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਮੇਰੀ ਵੀ ਮਦਦ ਕਰ ਦਿਓ। ਇਸ ਲਈ ਤੁਸੀਂ ਕਮੈਂਟ ਆਪਣੇ ਸਬਸਕ੍ਰਾਈਬ ਕਰਕੇ, ਜੋ ਕਿ ਬਿਲਕੁਲ ਫਰੀ ਹੈ, ਉਸ ਲਈ ਮੇਰੀ ਵੀ ਮਦਦ ਹੋ ਜਾਊਗੀ, ਤਾਂ ਜੋ ਮੈਂ ਮੇਰੇ ਜੋ ਅੱਜ ਵੀਡੀਓ ਬਣਾ ਰਿਹਾ ਮੈਂ, ਮੇਰੇ ਜ਼ਰੀਏ ਕੀ ਪਤਾ ਕਿਸੇ ਕੋਈ ਗੱਲ ਕਿਸੇ ਦੇ ਸਮਝ ਹੀ ਆ ਜਾਵੇ, ਪੱਲੇ ਹੀ ਪੈ ਜਾਵੇ। ਕਈ ਵਾਰੀ ਹਰ ਇੱਕ ਗੱਲ ਦਾ ਕਿਉਂਕਿ ਮੁੱਲ ਅੱਜ ਅੱਜ ਦੇ ਸਮੇਂ 'ਚ ਹਰ ਇੱਕ ਗੱਲ ਦਾ ਮੁੱਲ ਆ। ਇੱਕ ਇੱਕ ਸ਼ਬਦ ਅਗਲਾ ਸੋਚ ਸਮਝ ਕੇ ਸਾਡੇ ਲਈ ਤਿਆਰ ਕਰਕੇ ਸਾਡੇ ਮੂਹਰੇ ਰੱਖੇ ਜਾਂਦੇ ਨੇ, ਤਾਂ ਜੋ ਅਸੀਂ ਉਹ ਸ਼ਬਦਾਂ ਦੇ ਵਿੱਚ ਉਲਝ ਜਾਈਏ, ਤਾਂ ਕਿ ਅਸੀਂ ਸੋਚਣ 'ਤੇ ਮਜਬੂਰ ਹੋ ਜਾਈਏ ਵੀ ਯਾਰ ਕਿਤੇ ਅਸੀਂ ਤਾਂ ਨਹੀਂ ਗਲਤ। ਉਹ ਅਸੀਂ ਗਲਤ ਨਹੀਂ ਹੈਗੇ ਯਾਰ ਕਿਤੇ ਵੀ। ਜਿਹੜਾ ਬੰਦਾ ਦਿਮਾਗ ਹੈਗਾ ਮਾੜਾ ਮੋਟਾ, ਜਿਹੜਾ ਬੰਦਾ ਸੋਚ ਸਕਦਾ ਵਾ। ਕਹਾਣੀ ਸਿਰਫ ਇੰਨੀ ਆ ਵੀ ਬਾਬੇ ਨਾਨਕ ਨੇ ਜਨੇਊ ਨਹੀਂ ਪਹਿਨਿਆ, ਬਸ ਇੱਥੋਂ ਹੀ ਕਹਾਣੀ ਸਾਰੀ ਖਰਾਬ ਹੋ ਗਈ ਆ ਸਿੱਖਾਂ ਨਾਲ। ਅੱਜ ਜਿਹੜੇ ਹੜ੍ਹ ਛੱਡੇ ਜਾ ਰਹੇ ਨੇ, ਇਹ ਵੀ ਉੱਥੋਂ ਹੀ ਜੋ ਜੜ੍ਹ ਦੀ ਉੱਥੋਂ ਹੀ ਜੁੜੀ ਜੁੜਦੀ ਆ ਜਾ ਕੇ, ਜਦੋਂ ਆਪਾਂ ਪਿੱਛੇ ਜੁੜਾਂਗੇ ਵੀ ਆਖਰਕਾਰ ਸਿੱਖ ਇੱਕ ਪਾਸੇ ਤਾਂ ਇਹ ਕਹਿੰਦੇ ਹੁੰਦੇ ਨੇ ਵੀ ਸਿੱਖ ਤਾਂ ਜੀ ਸਾਡੇ ਨੇ, ਹਿੰਦੂਆਂ ਦੇ ਅੰਗ ਨੇ, ਫਿਰ ਉਹ ਇਹ ਐਂ ਕਾਹਤੇ ਕਰਦੇ ਨੇ? ਅਗਲਾ ਬਾਹਰਲਾ ਬੰਦਾ ਤਾਂ ਅਲਝ ਜੂ ਨਾ ਕਿਰਾਂ ਦੋ, ਜਿਵੇਂ ਯੂਪੀ ਬਿਹਾਰ ਦੇ ਬੰਦੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਚੱਲ ਕੀ ਰਿਹਾ। ਯੂਪੀ ਬਿਹਾਰ ਕੇ ਉੱਧਰਲੇ ਬਾਹਰ ਕਿਤੇ ਵੀ ਬਾਹਰਲੇ ਅੰਗਰੇਜ਼ਾਂ ਨੂੰ ਨਹੀਂ ਸੀ ਪਤਾ ਹੁਣ ਤੱਕ, ਬਾਹਰ ਜੋ ਅਮੈਰੀਕਾ, ਕੈਨੇਡਾ ਵਗੈਰਾ ਜੋ ਜੋ ਵੀ ਨੇ, ਨਿਊਜ਼ੀਲੈਂਡ ਵਗੈਰਾ, ਆਸਟ੍ਰੇਲੀਆ ਵਗੈਰਾ, ਉੱਥੇ ਵੀ ਹੁਣ ਸਿੱਖਾਂ ਨੇ ਇਹਨਾਂ ਦਾ ਬਿਰਤਾਂਤਕ ਨੂੰ ਸੱਟ ਮਾਰਨੀ ਸ਼ੁਰੂ ਕਰੀ ਆ। ਇੱਕ ਹਰਜਿੰਦਰ ਸਿੰਘ ਦੇ ਨਾਮ 'ਤੇ ਹੀ ਇਹਨਾਂ ਨੇ ਕਿੱਡਾ ਬੜਾ ਵਰਤਾਂਤ ਸਿਰਜ ਕੇ ਰੱਖਤਾ। ਇੱਕ ਬਹੁਤ ਬੜੀ ਚਾਲ ਸੀਗੀ ਇਹ ਸਿੱਖਾਂ ਨੂੰ ਹਰਜਿੰਦਰ ਸਿੰਘ ਦੇ ਨਾਮ ਦੇ ਜ਼ਰੀਏ ਅਮਰੀਕਾ ਦੇ ਖਿਲਾਫ ਖੜ੍ਹਾ ਕਰਨ ਦੀ, ਤਾਂ ਜੋ ਅਮਰੀਕਾ ਅੱਜ ਸਿੱਖਾਂ ਦੇ ਨਾਲ ਖੜ੍ਹਾ ਵਾ, ਪਿੱਠ 'ਤੇ ਖੜ੍ਹਾ ਵਾ, ਵੀ ਉਹ ਵਿਰੁੱਧ ਹੋ ਜਾਵੇ। ਸ਼ਬਦਾਂ ਦਾ ਮਤਲਬ ਸਮਝੋ। ਅਗਲਾ ਤਾਂ ਸਾਨੂੰ ਤਾਂ ਐਂ ਲੱਗੂ ਨਾ ਇੱਕ ਆਮ ਸਿੱਖ ਬੰਦੇ ਨੂੰ, ਜਿਹੜਾ ਜ਼ਿਆਦਾ ਬੰਦੇ ਨਹੀਂ ਸੋਚਦੇ, ਵੀ ਹਾਂ ਯਾਰ ਇਹ ਤਾਂ ਸਾਡੀ ਓ ਗੱਲ ਕਰਦੇ ਨੇ ਹਿੰਦੂ ਹੋ ਕੇ ਵੀ। ਪਰ ਨਹੀਂ, ਉਹ ਸਾਡੀ ਗੱਲ ਨਹੀਂ ਕਰਦੇ, ਉਹ ਆਪਣਾ ਹੀ ਉਹਨਾਂ ਦੇ ਵਿੱਚ ਉਦੇਸ਼ ਆ, ਉਹਨਾਂ ਦੇ I T cell ਨੇ ਜੋ ਉਹਨਾਂ ਦੇ ਹੀ ਕੰਮ ਕਰ ਰਹੇ ਨੇ। ਸਾਨੂੰ ਲੱਗਦਾ ਵੀ ਖਨੀ ਸਾਡੇ ਨੇ, ਨਹੀਂ, ਸਾਡੇ ਕਦੇ ਹੋ ਹੀ ਨਹੀਂ ਸਕਦੇ ਉਹ। ਉਹ ਤਾਂ ਜਦੋਂ ਤੁਹਾਨੂੰ ਮੈਂ ਦੱਸਿਆ ਵੀ ਬਾਬੇ ਨਾਨਕ ਨੇ ਜਨੇਊ ਪਾਉਣ ਤੋਂ ਮਨ੍ਹਾ ਕੀਤਾ, ਉਸੇ ਦਿਨ ਤੋਂ ਹੀ ਕਹਾਣੀ ਉਹਨਾਂ ਨੇ ਉਸੇ ਦਿਨ ਤੋਂ ਬਰਤਾਂਤ ਆਪਣੇ ਘੜਨੇ ਸ਼ੁਰੂ ਕਰਤੇ। ਗੁਰੂਆਂ ਵੇਲੇ ਵੀ ਸੀ, ਅੱਜ ਆਪਣੇ ਵੇਲੇ ਵੀ ਨੇ। ਤਾਂ ਹੀ ਤਾਂ ਆਪਣਾ ਦੇਸ਼ ਨਹੀਂ ਬਣਾ ਸਕੇ, ਆਪਾਂ ਦੇਸ਼ ਨਹੀਂ ਬਣਾ ਸਕੇ, ਇਹਨਾਂ ਨੇ ਬਣਨ ਹੀ ਨਹੀਂ ਦਿੱਤਾ, ਇਹਨਾਂ ਨੇ ਆਪਣੀ ਪਹੁੰਚ ਉੱਥੇ ਤੱਕ ਜਾਣ ਹੀ ਨਹੀਂ ਦਿੱਤੀ, ਬਾਹਰ ਹੀ ਨਹੀਂ ਜਾਣ ਦਿੱਤੀ।
ਇਹ ਚੀਜ਼ ਨੂੰ ਹਰ ਕੋਈ ਨਹੀਂ ਸਮਝ ਸਕਦਾ, ਪਰ ਹਾਂ ਉਹ ਸਮਝ ਸਕਦਾ ਜਿਹਨੂੰ ਪਤਾ ਵਾ ਵੀ ਕਿਤੇ ਇੱਕ ਬੰਦਾ ਬੋਲ ਰਿਹਾ, ਕਿਤੇ ਦਸ ਬੰਦੇ ਬੋਲ ਰਹੇ ਆ। ਇਹ ਹੁਣ ਉਹੀ ਚੀਜ਼ ਆ ਜਿਵੇਂ ਕਿ ਸਿੱਖਾਂ ਦੇ ਲਈ ਕੋਈ ਆਪਾਂ ਆਪਣੇ ਲਈ ਕੁਛ ਨਹੀਂ ਕਰ ਸਕਦੇ, ਕਿਉਂਕਿ ਪਾਰਲੀਮੈਂਟ ਦੇ ਵਿੱਚ ਘੱਟੋ ਘੱਟ ਆਪਾਂ ਨੂੰ ਦੋ ਸੌ ਸੱਤਰ ਤੋਂ ਘੱਟੋ ਘੱਟ ਦੋ ਸੌ ਪਝੱਤਰ ਐਮ ਪੀ ਆਪਣੇ ਹੱਕ 'ਚ ਚਾਹੀਦੇ ਨੇ, ਜੇ ਆਪਾਂ ਆਪਣੇ ਹੱਕ 'ਚ ਕੋਈ ਕਾਨੂੰਨ ਕਰਨਾ। ਇਹ ਉਹ ਚੀਜ਼ ਤੋਂ ਜਦੋਂ ਉਹ ਚੀਜ਼ ਜੇ ਕਿਸੇ ਦੇ ਪੱਲੇ ਪੈਂਦੀ ਆ, ਫਿਰ ਕਹਾਣੀ ਸਮਝ ਆਉਂਦੀ ਆ ਸਾਰਿਆਂ ਦੀ, ਫਿਰ ਉਹ ਸਮਝ ਸਕਦੇ ਨੇ ਬੰਦੇ ਵੀ ਹਾਂ ਚੱਲ ਕੀ ਰਿਹਾ ਸੀ ਉਦੋਂ ਸੰਤਾਲੀ ਦੇ ਵਿੱਚ। ਨਹੀਂ ਤਾਂ ਬਹੁਤ ਕੁਛ ਹੋ ਸਕਦਾ ਸੀ। ਤੀਜੀ ਧਿਰ ਸੀ, ਤੀਜੀ ਧਿਰ ਨੂੰ ਅਗਲੇ ਨੇ ਸ਼ੋਅ ਹੀ ਨਹੀਂ ਹੋਣ ਦਿੱਤਾ, ਕਿਉਂਕਿ ਜਦੋਂ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕਰਿਆ ਤਾਂ ਉਦੋਂ ਪੰਜਾਬ ਇੱਕ ਅਲੱਗ ਦੇਸ਼ ਸੀ, ਕੋਈ ਅਖੰਡ ਭਾਰਤ ਦਾ ਅਖੰਡ ਭਾਰਤ, ਚੀਨੀ ਭਾਰਤ ਕੋਈ ਨਹੀਂ ਸੀਗਾ ਇਹਨਾਂ ਦਾ ਮਤਲਬ ਆਪਣੇ ਨਾਲ। ਇਹ ਤਾਂ ਜਦੋਂ ਬਾਅਦ ਵਿੱਚ ਵਰਤਾਂਤ ਘੜੇ ਗਏ ਨੇ, ਜਿਵੇਂ ਜਦੋਂ ਚਾਬੀਆਂ ਦਾ ਮਸਲਾ ਹੱਲ ਹੋਇਆ, ਇਹ ਕਹਿੰਦੇ ਹੁਣ ਜੀ ਚਾਬੀਆਂ ਦਾ ਮਸਲਾ ਹੱਲ ਕਰ ਲਿਆ, ਸਿੱਖੋ ਹੁਣ ਤੁਸੀਂ ਆਜ਼ਾਦੀ ਦਾ ਮਸਲਾ ਹੱਲ ਕਰੋ। ਕਿਉਂ ਸਿੱਖਾਂ ਨੇ ਠੇਕਾ ਲਿਆ ਵਾ, ਉਦੋਂ ਕਿਸੇ ਨੇ ਐਂ ਨਹੀਂ ਕਿਹਾ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਆ ਅਕਾਲੀ ਦਲ ਤਿੰਨ ਚਾਰ ਪੰਜ ਸੱਤ ਅੱਠ ਨੌ ਬਣੇ ਹੋਏ ਨੇ, ਇਹ ਵੋਟਾਂ ਪਾਈਆਂ, ਅਕਾਲੀ ਪਰਚੀ ਚੱਕੋ, ਇੱਟ ਚੱਕੋ ਅਕਾਲੀ ਦਲ, ਇੱਟ ਚੱਕੋ ਅਕਾਲੀ ਦਲ, ਉਹ ਕੰਮ ਹੋ ਗਿਆ। ਹੁਣ ਜਿਹੜਾ ਹੈਪੀ ਸਿੰਘ ਵਾਲਾ ਅਕਾਲੀ ਦਲ ਆ, ਉਹ ਹੈਪੀ ਜੀ ਆਉਣੀ ਬਾਈ ਆਪਣੇ ਗਿਆਨੀ ਕਹਿੰਦੇ, ਚਲੋ ਸਾਡੇ ਜਥੇਦਾਰ ਰਹੇ ਨੇ, ਆਪਾਂ ਰਿਸਪੈਕਟ ਦਿੰਦੇ ਹਾਂ, ਫਿਰ ਵੀ ਅੱਜ ਚਾਹੇ ਪਤਾ ਨਹੀਂ ਕਿੱਧਰ ਨੇ, ਉਹ ਤਾਂ ਵਕਤੀ ਗੁਰੂ ਨੇ ਸਭ ਪਾਰ ਉਧਾਰਾ ਕਰ ਹੀ ਦੇਣਾ, ਗੁਰੂ ਦੀ ਕਲਾ ਨੇ ਸਭ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਹੀ ਦੇਣਾ। ਹੁਣ ਉਹ ਕਹਿ ਰਹੇ ਨੇ ਵੀ ਅਮਰੀਕਾ ਵੱਲੋਂ ਅਮਰੀਕਾ ਵਿੱਚ ਸਿੱਖਾਂ ਖਿਲਾਫ ਵਰਤਾਂਤ ਘੜਿਆ ਜਾ ਰਿਹਾ ਬਹੁਤ ਤਕੜਾ। ਭਾਈ ਕਿਹਨੇ ਘੜਿਆ ਜਾ ਰਿਹਾ, ਕਿਹਨੇ ਘੜਿਆ ਵਾ, ਕੌਣ ਘੜ ਰਿਹਾ, ਕੀ ਉਹਨੂੰ ਸਜ਼ਾ ਹੋਊਗੀ ਬੰਦੇ ਨੂੰ? ਹਜੇ ਟਰਾਇਲ ਚੱਲਣਾ, ਕੇਸ ਚੱਲਣਾ, ਫੇਰ ਕਿਤੇ ਜਾ ਕੇ ਪਤਾ ਲੱਗਣਾ, ਸਬੂਤ ਖੜ੍ਹੇ ਕਰਨੇ ਆ। ਉਹ ਇੱਥੇ ਆਮੂ ਆਪਣੇ ਦੇਸ਼ ਵਾਂਗੂ ਥੋੜ੍ਹੀ ਆ ਵੀ ਉੱਥੇ ਵਿਕ ਜਾਂਦਾ ਵਾ ਕੁਛ। ਅਗਲਿਆਂ ਨੇ ਸਬੂਤ ਖੜ੍ਹੇ ਕਰਕੇ ਉੱਥੇ ਸੱਜਣ ਜੋ ਕਾਨੂੰਨ ਦੇ ਹਿਸਾਬ ਨਾਲ ਉਹਦੇ ਨਾਲ ਬਣਦਾ ਹੋਊਗਾ, ਅਗਲੇ ਨੂੰ ਉਹਨਾਂ ਨੂੰ ਜੁਰਮਾਨਾ ਲੱਗਣਾ, ਜੁਰਮਾਨਾ ਲਾਉਣਾ, ਸਜ਼ਾ ਲੱਗਣੀ ਇੱਕ ਸਾਲ ਦੀ, ਪੰਜ ਸਾਲ ਦੀ, ਦੋ ਸਾਲ, ਦਸ ਸਾਲ ਦੀ। ਉਹੀ ਆਪਦੇ ਕੋਲੋਂ ਛੱਡੀ ਚਲੋ ਪੰਤਾਲੀ ਸਾਲ ਦੀ, ਜੇ ਵੋ। ਉੱਧਰੋਂ ਸੁਖਬੀਰ ਬਾਦਲ ਦਾ ਜ਼ੋਰ ਲੱਗਿਆ ਹੋਇਆ ਕਿ ਜੀ ਇੰਡੀਆ ਸਰਕਾਰ ਨੂੰ ਅਪਰੋਚ ਕਰਨੀ ਚਾਹੀਦੀ ਆ। ਉੱਧਰੋਂ ਹਰਸਿਮਰਤ ਬਾਦਲ ਵੀ ਐਨ ਜ਼ੋਰ ਪੂਰਾ ਐਨ ਮਾਰਦੇ ਆ ਟਾਰਾਂ ਵੀ ਚੱਕ ਦਿਓ ਜੀ, ਮੋਦੀ ਸਰਕਾਰ ਨੂੰ ਪਹੁੰਚ ਕਰਨੀ। ਕਿਉਂ ਕਰੇ ਅਗਲਾ ਪਹੁੰਚ ਤੁਹਾਡੇ ਪੰਜਾਬ 'ਚ ਤਾਂ ਪਹੁੰਚ ਹੋ ਨਹੀਂ ਰਹੀ ਜਿੱਥੇ ਹੜ੍ਹ ਆਏ ਹੋਏ ਨੇ। ਇਹਨਾਂ ਦੀ ਗੱਲ ਕਰ ਲਓ ਤੁਸੀਂ ਵੀ ਹਾਂ ਵੀ ਪੰਜਾਬ 'ਚ ਭਾਈ ਸਾਡੇ ਹੜ੍ਹ ਆਏ ਹੋਏ ਨੇ, ਬਚਾ ਲਓ ਸਾਡੇ ਨੂੰ। ਜਿਹੜਾ ਬਾਹਰ ਆ ਇੱਕ ਆਪਾਂ ਅਮਰੀਕਾ ਨੂੰ ਸਿੱਖਿਆ ਦੇਣ ਲੱਗੇ ਹੋਏ ਹਾਂ, ਸਾਡੇ ਆਪਣੇ ਦੇਸ਼ ਦੇ ਪੰਜਾਬ ਦੇ ਵਿੱਚ ਹੱਲ ਕੀ ਹਾਲਾਤ ਕੀ ਨੇ, ਉਹ ਪਹਿਲਾਂ ਉਹ ਦੇਖੋ।
ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਵਿਚਾਰੇ ਲੋਕ ਆਪ ਹੀ ਆਪਦੀ ਮਦਦ ਕਰਨ ਲੱਗੇ ਨੇ। ਕੋਈ ਪ੍ਰਸ਼ਾਸਨ ਵੱਲੋਂ ਕੋਈ ਹੈਲੀਕਾਪਟਰ ਨਹੀਂ, ਕੋਈ ਕੁਛ ਨਹੀਂ, ਫਲਾਨਾ ਨਹੀਂ, ਧਮਕਾਣਾ ਨਹੀਂ, ਉਵੇਂ ਕਹਿ ਦੇਣਾ ਘਰੇ ਹੀ ਬੈਠ ਕੇ ਏ ਸੀ ਰੂਮਾਂ ਦੇ ਵਿੱਚ ਲੋਕਾਂ ਨੇ ਵੀ ਹਾਂ ਸਾਰਾ ਸਭ ਕੁਛ ਸਹੀ ਆ। ਸਾਰਾ ਕੁਛ ਸਾਰੇ ਸਹੀ ਨਹੀਂ ਹੈਗਾ, ਸਭ ਅੱਛਾ ਨਹੀਂ ਹੈਗਾ। ਇਹ ਤੁਹਾਨੂੰ ਬਾਹਰ ਜਦੋਂ ਨਿਕਲਦਾ ਬੰਦਾ, ਜਿਹੜਾ ਪੋਲੀਟਿਕਸ ਦੇ ਵਿੱਚ ਥੋੜ੍ਹੀ ਬਹੁਤੀ ਨੌਲੇਜ ਰੱਖਦਾ ਵਾ, ਜਿਹਨੂੰ ਪਤਾ ਵਾ ਇਹਨਾਂ ਦੇ ਸ਼ਬਦਾਂ ਦਾ ਮਤਲਬ ਕੀ ਆ, ਉਹੀ ਸਮਝ ਸਕਦਾ। ਕਿਉਂਕਿ ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੋਇਆ ਵਾ ਆਪਾਂ ਨੂੰ ਵੀ ਜਿਹੜੀਆਂ ਸਿੱਖਿਆ ਦਿੱਤੀਆਂ ਹੋਈਆਂ ਨੇ, ਸਿਧਾਂਤ ਦਿੱਤੇ ਨੇ, ਜੇ ਆਪਾਂ ਉਹਨਾਂ 'ਤੇ ਚੱਲਦੇ ਹਾਂ ਤਾਂ ਆਪਾਂ ਨੂੰ ਆਟੋਮੈਟਿਕਲੀ ਇਹਨਾਂ ਦੇ ਵਰਤਾਂਤ ਵੀ ਸਮਝ ਆਉਣ ਲੱਗ ਜਾਂਦੇ ਨੇ। ਪਰ ਜਦੋਂ ਆਪਾਂ ਹੁਣ ਚੱਲਣਾ ਹੀ ਨਹੀਂ ਕਿਸੇ ਦੇ ਹਿਸਾਬ ਨਾਲ, ਜੇ ਮਤਲਬ ਕੋਈ ਹੈ ਹੀ ਨਹੀਂ ਆਪਣਾ ਟਾਰਗੇਟ, ਉਦੇਸ਼, ਕੋਈ ਸਿਧਾਂਤ ਨਹੀਂ ਹੈਗਾ ਜ਼ਿੰਦਗੀ ਦਾ, ਤਾਂ ਅਗਲੇ ਨੇ ਜਿਹੜੇ ਸਿਧਾਂਤ ਰਲਾਏ ਹੋਏ ਨੇ, ਧੱਕੇ ਨਾਲ ਚੱਲਦੇ ਹੋਣੇ ਨੇ, ਆਪਾਂ ਉਹਨਾਂ ਦੇ ਵਿੱਚ ਹੀ ਖੜ੍ਹੇ ਹੋਏ ਨੇ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਹੈਗਾ, ਆਪਾਂ ਕੋਈ ਰਸਤਾ ਨਹੀਂ ਅਖਤਿਆਰ ਕਰ ਰਹੇ ਹੈਗੇ। ਪਰ ਜਿਹੜੇ ਰਸਤੇ ਦੇ ਵਿੱਚ ਅਗਲੇ ਧੱਕੇ ਨਾਲ ਇੱਕ ਗਲੀ ਬਣਾ ਹੋਈ ਆ, ਪਿੱਛ ਪਿੱਛੋਂ ਕਹਿੰਦੇ ਨਹੀਂ ਹੁੰਦੇ ਖੁੱਲ੍ਹਾ ਵਾ, ਅੱਗੇ ਜਾ ਕੇ ਟਾਈਟ ਹੋ ਜਾਂਦਾ, ਉਹ ਸਾਰੇ ਜਣੇ ਫਿਰ ਇੱਕ ਗਲੀ 'ਚ ਹੀ ਨਿਕਲਦੇ। ਹੁਣ ਉਹ ਹਾਲ ਇੰਡੀਆ ਦੇ ਵਿੱਚ ਆ। ਇੱਥੇ ਰੇਪ ਹਰ ਨੱਬੇ ਮਿੰਟ ਬਾਅਦ ਇੱਕ ਰੇਪ ਹੋ ਜਾਂਦਾ, ਕੋਈ ਪੁੱਛ ਗਿੱਛ ਨਹੀਂ। ਉੱਥੇ ਤੁਸੀਂ ਜਿਹੜੇ ਐਕਸੀਡੈਂਟ ਦੀ ਤੁਸੀਂ ਕਹਿੰਦੇ ਹੋ, ਇੱਥੇ ਤੁਸੀਂ ਕਰ ਲਓ ਵੀ ਭਾਈ ਇੰਡੀਆ ਸਰਕਾਰ, ਮੋਦੀ ਸਰਕਾਰ ਇਹ ਚੀਜ਼ ਦਾ ਹੱਲ ਕਰੇ, ਜਿਹੜੇ ਰੇਪ ਹੁੰਦੇ ਨੇ ਡੇਲੀ ਨੱਬੇ ਮਿੰਟ ਬਾਅਦ 'ਚ ਇੱਕ। ਇਹ ਤਾਂ ਉਹ ਨੇ ਨਾਲੇ ਜਿਹੜੇ ਆਪਣੇ ਰਿਪੋਰਟਾਂ ਸਰਕਾਰੀ ਆਂਕੜੇ ਨੇ, ਜਿਹੜੇ ਆਂਕੜੇ ਉਹ ਵੀ ਨੇ ਹਜੇ ਜਿਹੜੇ ਨਹੀਂ ਲਿਖਾਏ ਜਾਂਦੇ, ਡਰ ਦੇ ਮਾਰੇ, ਇੱਜ਼ਤ ਖਰਾਬ ਹੋਣ ਦੇ ਮਾਰੇ, ਬਹੁਤ ਐਸੀਆਂ ਕਾਰਨ ਹੁੰਦੇ, ਅਗਲਾ ਨਹੀਂ ਲਿਖਾਉਂਦਾ ਹੈਗਾ ਰਿਪੋਰਟ। ਪੰਜਾਬ ਨੂੰ ਜੂਝਣ ਦਾ ਬਲ ਗੁਰੂ ਖੁਦ ਹੀ ਬਖਸ਼ਦਾ ਵਾ। ਇਹੀ ਹਾਲਾਤ ਨੇ ਅੱਜ ਆਪਣੇ, ਪਹਿਲਾਂ ਵੀ ਇਹੀ ਰਹੇ ਨੇ, ਪਹਿਲਾਂ ਵੀ ਕਦੇ ਕਿਸੇ ਨੇ ਸਾਰ ਨਹੀਂ ਲਈ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਉਹ ਮੁਗਲ ਹੋਣ, ਚਾਹੇ ਉਹ ਅੰਗਰੇਜ਼ ਹੋਣ। ਅੰਗਰੇਜ਼ਾਂ ਵੇਲੇ ਵੀ ਸਿਰਫ ਇੱਕ ਪੰਜਾਬ ਹੀ ਇੱਕ ਐਸਾ ਸੀਗਾ ਜਿੱਥੇ ਅੰਗਰੇਜ਼ਾਂ ਨੂੰ ਇੱਕ ਚੈਨ ਦਾ ਸਾਹ ਨਹੀਂ ਆਇਆ ਕਦੇ ਵੀ, ਕਿਉਂਕਿ ਉਹ ਪੈਰ ਪੈਰ 'ਤੇ ਅੰਗਰੇਜ਼ ਅੰਗਰੇਜ਼ਾਂ ਦੀ ਜਿਹੜੀ ਮੁਸੀਬਤਾਂ ਦੇ ਪੁਲ ਬੰਨ੍ਹ ਕੇ ਖੜ੍ਹਦੇ ਸੀ ਪੰਜਾਬੀ। ਅਤੇ ਇਹਨਾਂ ਨੇ ਤਾਂ ਕਦੇ ਕੁਛ ਕੀਤਾ ਹੀ ਨਹੀਂ ਹੈਗਾ। ਇਹਨਾਂ ਨੇ ਤਾਂ ਚਮੜੀ ਜਾਏ ਦਮੜੀ ਨਾ ਜਾਏ, ਉਹਨਾਂ ਦਾ ਤਾਂ ਉਹ ਸੀ। ਪਰ ਸਿੱਖਾਂ ਦਾ ਉਹ ਸੀ ਵੀ ਚਮੜੀ ਜਾਂਦੀ ਹੈ ਜਾਵੇ, ਪਰ ਸਿੱਖੀ ਆਪਣਾ ਸਿਦਕ ਨਾ ਜਾਵੇ, ਅਣਖ ਗੈਰਤ ਜੋ ਆਪਣੇ ਖੂਨ ਇਹ ਪੰਜਾਬ ਦੇ ਵਿੱਚ ਹੀ ਆ, ਗੁਰੂਆਂ ਦੀ ਧਰਤੀ ਪੰਜਾਬ ਵਸਦਾ ਗੁਰੂਆਂ ਦੇ ਨਾਂ ਹੇਠ, ਇਹਨੂੰ ਕੁਛ ਨਹੀਂ ਹੋ ਸਕਦਾ। ਵੈਰੀਆਂ ਨੇ ਜੋ ਕਰਨਾ ਕਰੀ ਜਾਣਾ। ਬਾਕੀ ਇਹ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ। ਧੰਨਵਾਦ ਜੀ।